ਗੁਰਮੁਖੋ, ਵਿਦੇਸ਼ਾਂ ਵਿੱਚ ਸਾਡੇ ਬੱਚਿਆਂ ਨੂੰ ਬੜੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਉੱਥੇ ਕੋਈ ਐਂ ਨਹੀਂ ਵੀ ਡਾਲਰ ਝਾੜੂ ਨਾਲ ਇਕੱਠੇ ਹੋ ਜਾਂਦੇ ਆ। ਹੱਡ ਭੰਨਵੀਂ ਮਿਹਨਤ ਕਰਦੇ ਆ ਬੱਚੇ, ਤਾਂ ਕਿਤੇ ਜਾ ਕੇ ਚਾਰ ਪੈਸੇ ਜੁੜਦੇ ਨੇ। ਅੱਜ ਕੱਲ੍ਹ ਤੇ ਹਾਲਾਤ ਹੋਰ ਵੀ ਔਖੇ ਹੋਏ ਪਏ ਨੇ ਸਾਡੇ ਬੱਚਿਆਂ ਦੇ ਲਈ। ਸਰਵਾਈਵ ਕਰਨਾ ਔਖਾ ਹੋ ਗਿਆ ਬੱਚਿਆਂ ਨੂੰ ਉੱਥੇ। ਇੱਕ ਸੱਜਣ ਮੈਨੂੰ ਦੱਸੇ, ਉਹਨਾਂ ਦਾ ਕੋਈ ਲਿਹਾਜੀ ਸੀ ਬੱਚਾ। ਉਹ ਜਦੋਂ ਪੰਜਾਬ ਵਿੱਚ ਸੀ, ਉਹ ਕਹਿੰਦਾ ਵੀ ਜਦੋਂ ਹਰੇ ਦੀ ਭਰੀ ਵੀ ਕਿਸੇ ਨੂੰ ਚੁਕਾਉਂਦਾ ਸੀ ਨਾ, ਤੇ ਹੱਥ ਧੋਂਦਾ ਸੀ ਜਾ ਕੇ। ਇੱਥੇ ਬਾਪੂ ਦੇ ਸਿਰ ਤੇ ਮੌਜਾਂ ਕਰਨੀਆਂ। ਤੇ ਸਮਾਂ ਬਣਿਆ, ਘਰਦਿਆਂ ਨੂੰ ਕਹਿਣ ਲੱਗਿਆ, ਮੈਂ ਬਾਹਰ ਜਾਣਾ, ਮੈਂ ਬਾਹਰ ਜਾਣਾ। ਜਿੱਦ ਫੜੀ। ਕਾਰੋਬਾਰ ਖੈਰ ਚੰਗਾ ਸੀ, ਮਾੜਾ ਨਹੀਂ ਸੀ ਇੱਥੇ। ਉਹਦੇ ਪਿਓ ਨੇ ਕੁਝ ਜ਼ਮੀਨ ਗਹਿਣੇ ਕੀਤੀ ਤੇ ਉਸ ਬੱਚੇ ਨੂੰ ਆਸਟ੍ਰੇਲੀਆ ਭੇਜ ਦਿੱਤਾ। ਗੁਰਮੁਖੋ, ਬੱਚਾ ਚਲਿਆ ਗਿਆ। ਉੱਥੇ ਜਾ ਕੇ 20-25 ਦਿਨ ਲੰਘੇ। 20-25 ਦਿਨਾਂ ਬਾਅਦ, ਮਹੀਨੇ ਕੁ ਬਾਅਦ, ਡਰਦਾ ਆਪਣੇ ਪਿਓ ਨੂੰ ਤੇ ਫੋਨ ਕਰਦਾ ਨਹੀਂ, ਆਪਣੇ ਮਾਮੇ ਨੂੰ ਕਰਦਾ। ਉਹ ਕਹਿੰਦਾ, ਫਿਰ ਮਾਮਾ ਜੀ ਨੂੰ ਕਹਿੰਦਾ, ਮਾਮਾ ਜੀ, ਮੈਂ ਬੜਾ ਔਖਾ ਇੱਥੇ, ਮੈਨੂੰ ਵਾਪਸ ਬੁਲਾ ਲਓ ਕਿਸੇ ਲੋਟ, ਮੈਂ ਬੜਾ ਔਖਾ ਉਰੇ, ਕੰਮ ਬਹੁਤ ਔਖਾ, ਮੈਥੋਂ ਕੰਮ ਨਹੀਂ ਹੁੰਦਾ ਉਰੇ, ਤੁਸੀਂ ਮੈਨੂੰ ਵਾਪਸ ਬੁਲਾ ਲਓ ਕਿਸੇ ਲੋਟ। ਉਹਦੇ ਮਾਮਾ ਜੀ ਕਹਿੰਦੇ, ਪੁੱਤ, ਕਿਤੇ ਆਪਣੇ ਪਿਓ ਨੂੰ ਫੋਨ ਨਾ ਕਰ ਲਈਂ, ਜ਼ਮੀਨ ਗਹਿਣੇ ਕਰਕੇ ਤੈਨੂੰ ਭੇਜਿਆ, ਉਹਨੇ ਸਾਰੇ ਕਾਸੇ ਨੂੰ ਅੱਗ ਲਾ ਦੇਣੀ ਹੈ ਜੇ ਤੂੰ ਉਹਨੂੰ ਫੋਨ ਕਰ ਲਿਆ। ਹੁਣ ਜਿਵੇਂ ਮਰਜ਼ੀ ਕੱਟ, ਤੂੰ ਆਪਣਾ ਇੱਥੇ ਕੱਟ। ਕਈ ਵਾਰ ਬੱਚੇ ਡਿਪਰੈਸ਼ਨ ਵਿੱਚ ਚਲੇ ਜਾਂਦੇ ਆ ਜਦੋਂ ਇੱਦਾਂ ਦੇ ਹਾਲਾਤ ਹੋਣ। ਬੜੇ ਹਾਦਸੇ ਵਾਪਰ ਜਾਂਦੇ ਆ ਜਦੋਂ ਇੱਦਾਂ ਦੇ ਹਾਲਾਤ ਹੋਣ। ਪਰ ਖੈਰ, ਉਹ ਫੇਰ ਮਹੀਨੇ ਦੀ 20 ਦਿਨ ਬਾਅਦ ਫੋਨ ਕਰਦਾ ਆਪਣੇ ਮਾਮਾ ਜੀ ਨੂੰ, ਮਾਮਾ ਜੀ, ਮੈਂ ਬਹੁਤ ਔਖਾ, ਮੈਨੂੰ ਬੁਲਾ ਲਓ ਕਿਸੇ ਲੋਟ। ਉਹ ਮਾਮਾ ਜੀ ਕਹਿੰਦੇ, ਪੁੱਤ, ਹੁਣ ਤੈਨੂੰ ਕੰਮ ਕਰਨਾ ਹੀ ਪੈਣਾ, ਜਿੱਦਾਂ ਮਰਜ਼ੀ ਕਰ, ਇੱਥੇ ਆ ਕੇ ਤੇਰਾ ਗੁਜ਼ਾਰਾ ਨਹੀਂ ਕੋਈ। ਹੁਣ ਤਾਂ ਜ਼ਮੀਨ ਵੀ ਗਹਿਣੇ ਕਰਤੀ, ਫਿਰ ਹੁਣ ਛਡਾਵਾਂਗੇ ਕਿਵੇਂ? ਪੈਸਾ ਤੇ ਇੱਥੇ ਲਾਤਾ ਸਾਰਾ ਤੇਰਾ, ਤੇਰੇ ਪਿਓ ਨੇ, ਉਹ ਕਿਵੇਂ ਛਡਾਏਗਾ? ਉਹਦਾ ਫੋਨ ਕੱਟ ਦਿੰਦੇ ਆ। ਸਮਾਂ ਲੰਘਦਾ, ਮਹੀਨਾ ਲੰਘਦਾ, ਡੇਢ ਮਹੀਨਾ ਲੰਘਦਾ, ਉਹ ਫੇਰ ਫੋਨ ਕਰਦਾ ਤੇ ਫਿਰ ਪੁੱਛਦਾ ਮਾਮਾ ਜੀ, ਕਹਿੰਦਾ, ਤੂੰ ਐਂ ਦੱਸ ਵੀ ਕੰਮ ਕੀ ਕਰਦਾ? ਕਹਿੰਦਾ, ਮਾਮਾ ਜੀ, ਮੈਂ ਇੱਥੇ ਖੇਤਾਂ ਦੇ ਵਿੱਚੋਂ ਮਤੀਰੇ ਲੋਡ ਕਰਦਾ ਟਰੱਕ ਦੇ ਵਿੱਚ। ਕਹਿੰਦਾ, ਫਿਰ ਕਿੱਡਾ ਕੁ ਔਖਾ ਕੰਮ ਹੈ, ਕੰਮ ਤੇ ਕਰਨਾ ਹੀ ਪੈਣਾ ਪੁੱਤ। ਕਹਿੰਦਾ, ਮਾਮਾ ਜੀ, ਕੰਮ ਦੀ ਗੱਲ ਨਹੀਂ। ਕਹਿੰਦਾ, ਹੁਣ ਮੈਂ ਹੌਲਾ, ਮਤੀਰਾ ਭਾਰਾ।
ਕਹਿੰਦਾ, ਕੋਈ ਨਾ ਪੁੱਤ, ਫਿਰ ਰੋੜ੍ਹ ਰੂੜ੍ਹ ਕੇ ਕੋਲੇ ਕਰ ਲਿਆ ਕਰ, ਹੁਣ ਕੰਮ ਤੇ ਕਰਨਾ ਹੀ ਪੈਣਾ। ਤੇ ਬੜਾ ਔਖਾ ਉਹ ਸਮਾਂ ਕੱਢਦਾ। ਤੇ ਗੱਲ ਤੇ ਹਾਸੇ ਵਾਲੀ ਹੈ। ਜਦੋਂ ਉਹਨੇ ਆਪਣੇ ਮਾਮਾ ਜੀ ਨੂੰ ਕਿਹਾ, ਉਹ ਹੱਸਿਆ ਪਹਿਲਾਂ। ਕਹਿੰਦਾ, ਮਾਮਾ ਜੀ, ਮੇਰਾ ਵਜ਼ਨ ਇੰਨਾ ਘਟ ਗਿਆ, ਕਹਿੰਦਾ ਮਤੀਰਾ ਭਾਰੀ ਆ ਤੇ ਮੈਂ ਹੌਲਾ। ਉਹ ਕਹਿੰਦਾ, ਰੋੜ੍ਹ ਕੇ ਕੋਲੇ ਕਰ ਲਿਆ ਕਰ ਪੁੱਤ, ਹੁਣ ਹੱਲ ਕੀ ਆ ਹੋਰ, ਕੰਮ ਤੇ ਕਰਨਾ ਹੀ ਪੈਣਾ। ਖੈਰ, ਉਹ ਬੱਚੇ ਨੇ ਮਿਹਨਤ ਕੀਤੀ, ਮਿਹਨਤ ਕਰਦਾ ਗਿਆ, ਕਰਦਾ ਗਿਆ। ਐਸਾ ਸਮਾਂ ਆਇਆ, ਗਹਿਣੇ ਪਈ ਜ਼ਮੀਨ ਵੀ ਛਡਾਈ, ਘਰ ਵੀ ਵਧੀਆ ਬਣਾਇਆ, ਆਪਣਾ ਵਿਆਹ ਵੀ ਕਰਾਇਆ, ਸਾਰਾ ਕੁਝ ਕਰਕੇ ਤੇ ਅੱਜ ਉਹ ਬੱਚਾ ਉਸ ਧਰਤੀ ਤੇ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ। ਮਿਹਨਤ ਹੈ ਗੁਰਮੁਖੋ, ਕਿਤੇ ਕਰ ਲਓ। ਹਿੰਮਤ ਕਰੇ ਮਨੁੱਖ ਜੇ ਜਾ ਸੋ ਹੈ ਅਸਮਾਨ। ਇਹ ਤੇ ਮਿਹਨਤ ਹੈ ਤੁਹਾਡੀ, ਜਿਸ ਧਰਤੀ ਤੇ ਵੀ ਕਰੋਗੇ, ਜਿੱਥੇ ਕਿਤੇ ਵੀ ਕਰੋਗੇ, ਇਹਨੇ ਰੰਗ ਲੈ ਹੀ ਆਉਣਾ ਇੱਕ ਨਾ ਇੱਕ ਦਿਨ। ਇਸ ਲਈ ਮਿਹਨਤ ਨਹੀਂ ਕਦੇ ਛੱਡਣੀ ਚਾਹੀਦੀ। ਮਿਹਨਤ ਕਰੋ ਜੀ ਲਾ ਕੇ, ਉਹ ਫਲ ਤੇ ਅਕਾਲ ਪੁਰਖ ਵਾਹਿਗੁਰੂ ਦੇਵੇਗਾ। ਐਸੀ ਗੱਲ ਨਹੀਂ ਤੁਹਾਡੀ ਮਿਹਨਤ ਨੂੰ ਰੰਗ ਨਾ ਲੱਗੇ। ਮਿਹਨਤ ਕਰ, ਬੜੀਆਂ ਉਦਾਹਰਨਾਂ ਨੇ ਇਸ ਸੰਸਾਰ ਦੇ ਉੱਪਰ ਗੁਰਮੁਖੋ, ਬਹੁਤ ਉਦਾਹਰਨਾਂ ਨੇ ਇੱਦਾਂ ਦੀਆਂ ਮਿਹਨਤੀ ਲੋਕਾਂ ਦੀਆਂ, ਜਿਨ੍ਹਾਂ ਨੇ ਮਿਹਨਤਾਂ ਕਰ ਕਰਕੇ ਆਪਣੇ ਵੱਡੇ ਵੱਡੇ ਕਾਰੋਬਾਰ ਖੜ੍ਹੇ ਕੀਤੇ।